ਪ੍ਰੀਮੀਅਰ ਡੇਵਿਡ ਈਬੀ ਪੱਛਮੀ ਕੈਨੇਡਾ ਨੂੰ ਦਿੱਤੇ ਜਾ ਰਹੇ ਸੰਘੀ ਫੰਡਿੰਗ ਦਾ ਲਗਾਤਾਰ ਵਿਰੋਧ ਕਰ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਵੈਸਟਰਨ ਕੈਨੇਡਾ ਨੂੰ ਦਿੱਤੀ ਜਾ ਰਹੀ ਫੰਡਿੰਗ ਅਨਫੇਅਰ ਹੈ। ਉਹਨਾਂ ਕਿਹਾ ਕਿ Immigration ਮੰਤਰੀ ਮਾਰਕ ਮਿਲਰ ਦਾ ਸਿਰਫ ਇਹ ਸੋਚਣਾ ਗਲਤ ਹੈ ਕਿ BC ਨੂੰ ਅਸਾਈਲਮ ਸੀਕਰਾਂ ਦੇ ਲਈ ਹੀ ਸਿਰਫ ਚਿੰਤਾਵਾਂ ਨੇ। ਦੱਸ ਦਈਏ ਕਿ ਫੈਡਰਲ ਸਰਕਾਰ ਦੇ ਵੱਲੋਂ ਜਦੋਂ ਕਿ ਆਟਵਾ, ਓਨਟਾਰੀਓ ਤੇ ਕਿਊਬਿਕ ਨੂੰ Immigration ਦੀਆਂ ਚਿੰਤਾਵਾਂ ਸੰਬੰਧੀ ਸਹਾਇਤਾ ਫੰਡਿੰਗ ਦਿੱਤੀ ਗਈ, ਉਦੋਂ ਤੋਂ BC premier ਤੇ ਮਾਰਕ ਮਿਲਰ ਦੇ ਵਿਚਾਲੇ ਟਿੱਪਣੀਆਂ ਦਾ ਦੌਰ ਜਾਰੀ ਹੈ। BC premier ਲਗਾਤਾਰ ਮੰਗ ਕਰ ਰਹੇ ਨੇ ਕਿ BC ਨੂੰ ਵੀ ਬਣਦੀ ਸਹਾਇਤਾ ਮੁਹੱਈਆ ਕਰਵਾਈ ਜਾਏ। ਪ੍ਰੀਮੀਅਰ ਡੇਵਿਡ ਈਬੀ ਪੱਛਮੀ ਕੈਨੇਡਾ ਨੂੰ ਦਿੱਤੇ ਜਾ ਰਹੇ ਸੰਘੀ ਫੰਡਾਂ ਦਾ ਇੱਕ ਅਣਉਚਿਤ ਹਿੱਸਾ ਹੈ, ਜਿਸ ਤੇ ਆਲੋਚਨਾ ਦਾ ਵਿਸਥਾਰ ਉਹ ਕਰ ਰਹੇ ਨੇ। ਈਬੀ ਦਾ ਕਹਿਣਾ ਹੈ ਕਿ ਆਟਵਾ ਦਾ ਕਿਊਬਿਕ ਤੇ ਓਨਟਾਰੀਓ ਲਈ ਵਿਸ਼ੇਸ਼ ਤੌਰ ਤੇ ਮਦਦ ਕਰਨਾ ਆਖਿਰਕਾਰ ਬਹੁਤ ਜ਼ਿਆਦਾ ਹੈ ਤੇ ਗਲਤ ਵੀ ਹੈ। ਫੈਡਰਲ Immigration ਮੰਤਰੀ ਮਾਰਕ ਮਿਲਰ ਨੂੰ ਇਹ ਸੁਝਾਅ ਦੇਣ ਲਈ ਕਿ BC ਦੀਆਂ ਚਿੰਤਾਵਾਂ ਸਿਰਫ ਸ਼ਰਨ ਮੰਗਣ ਵਾਲਿਆਂ ਬਾਰੇ ਹਨ, ਈਬੀ ਤੇ ਮਿਲਰ ਦੇ ਵਿਚਾਲੇ ਇਸ ਹਫ਼ਤੇ ਇਸ ਨੂੰ ਲੈ ਕੇ ਖੂਬ ਟਿੱਪਣੀਆਂ ਹੋਈਆਂ, ਕਿਉਂਕਿ ਪ੍ਰੀਮੀਅਰ ਨੇ ਪੱਛਮੀ ਪ੍ਰੀਮੀਅਰਸ ਕਾਨਫਰੰਸ ਦੇ ਵਿੱਚ ਸੁਝਾਅ ਦਿੱਤਾ ਸੀ ਕਿ ਆਟਵਾ, ਓਨਟਾਰੀਓ ਤੇ ਕਿਊਬਿਕ ਨੂੰ Immigration ਦੀਆਂ ਚਿੰਤਾਵਾਂ ਦੇ ਵਿੱਚ ਮਦਦ ਕਰਨ ਲਈ $750 ਮਿਲੀਅਨ ਸਮਝੌਤੇ ਦੀ ਪੇਸ਼ਕਸ਼ ਕਰਨ ਤੋਂ ਬਾਅਦ ਮਿਲਰ ਨੇ ਜਵਾਬ ਦਿੱਤਾ ਸੀ ਕਿ BC ਨੂੰ ਅੱਗੇ ਵਧਣ ਤੇ ਕੈਨੇਡਾ ਆਉਣ ਵਾਲੇ ਹੋਰ ਸ਼ਰਨ ਮੰਗਣ ਵਾਲਿਆਂ ਨੂੰ ਵੀ ਲੋੜ ਲੈਣ ਦੀ ਲੋੜ ਹੈ। ਸਿਆਸੀ ਨਿਗਰਾਨੀ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਪ੍ਰੀਮੀਅਰ ਦੀ ਸਖਤ ਗੱਲਬਾਤ ਸੰਭਾਵਤ ਤੌਰ ਤੇ ਆਉਣ ਵਾਲਿਆਂ ਸੂਬਾਈ ਚੋਣਾਂ ਨਾਲ ਜੁੜੀ ਹੋਈ ਹੈ ਤੇ ਗੈਰ ਪ੍ਰਸਿੱਧ ਫੈਡਰਲ ਲਿਬਰਲਾਂ ਦੇ ਵੱਖ ਹੋਣ ਦੀ ਇੱਛਾ ਹੈ। ਈਬੀ ਨੇ ਕਿਹਾ ਕਿ ਇਹ ਬਿਆਨ ਬੇਤੁਕ ਹੈ ਕਿ ਇਹ ਅਸਾਈਲਮ ਸੀਕਰਾਂ ਲਈ ਹੈ। ਈਬੀ ਨੇ ਕਿਹਾ ਕਿ ਆਟਵਾ, ਓਨਟਾਰੀਓ ਤੇ ਕਿਊਬਿਕ ਦੇ ਵਿੱਚ ਕਾਰ ਫੈਕਟਰੀਆਂ ਬਣਾਉਣ ਲਈ ਅਰਬਾਂ ਖਰਚ ਕਰ ਰਿਹਾ ਹੈ, ਪਰ ਹੁਣ ਤੱਕ ਮੈਸੀ ਕ੍ਰਾਸਿੰਗ ਨੂੰ ਬਦਲਣ ਲਈ ਆਪਣਾ ਉਚਿਤ ਹਿੱਸਾ ਪਾਉਣ ਤੋਂ ਇਨਕਾਰ ਕਰ ਰਿਹਾ ਹੈ। ਪ੍ਰੋਵਿੰਸ 2030 ਤੱਕ ਰਿਚਮੰਡ ਤੇ ਡੈਲਟਾ ਦੇ ਵਿਚਕਾਰ ਫਰੇਜ਼ਰ ਨਦੀ ਦੇ ਹੇਠਾਂ ਜਾਰਜ ਮੈਸੀ ਟਨਲ ਨੂੰ ਬਦਲਣ ਦੀ ਪ੍ਰਕਿਰਿਆ ਦੇ ਵਿੱਚ ਹੈ, ਜਿਸ ਦੀ ਅੰਦਾਜ਼ਨ ਕੀਮਤ $4.15 ਬਿਲੀਅਨ ਹੈ। ਸੂਬਾਈ ਅਧਿਕਾਰੀਆਂ ਨੇ ਕਿਹਾ ਹੈ ਕਿ ਉਹਨਾਂ ਨੂੰ ਉਮੀਦ ਹੈ ਕਿ ਆਟਵਾ ਬਿੱਲ ਵਿੱਚ ਯੋਗਦਾਨ ਪਾਵੇਗਾ, ਪਰ ਕੋਈ ਖਾਸ ਅੰਕੜੇ ਤੈਅ ਨਹੀਂ ਕੀਤੇ ਗਏ। ਈਬੀ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਪੱਛਮ ਦੇ ਲੋਕ ਕਿਊਬਿਕ ਤੇ ਓਨਟਾਰੀਓ ਲਈ ਵਿਸ਼ੇਸ਼ ਟ੍ਰੀਟਮੈਂਟ ਦੇ ਆਦੀ ਨੇ, ਪਰ ਆਖਿਰਕਾਰ ਇਹ ਬਹੁਤ ਜ਼ਿਆਦਾ ਹੈ। ਉਧਰ ਹੋਂਡਾ ਨੇ ਪਿਛਲੇ ਮਹੀਨੇ ਐਲਾਨ ਕੀਤਾ ਸੀ ਕਿ ਉਹ ਸੂਬੇ ਵਿੱਚ ਸਪਲਾਈ ਚੇਨ ਬਣਾਉਣ ਦੇ ਲਈ $15 ਬਿਲੀਅਨ ਪ੍ਰੋਜੈਕਟ ਦੇ ਹਿੱਸੇ ਵਜੋਂ ਐਲਿਸਨ ਓਨਟਾਰੀਓ ਦੇ ਵਿੱਚ ਆਪਣੀ ਅਸੈਂਬਲੀ ਪਲਾਂਟ ਦੇ ਕੋਲ ਇੱਕ ਇਲੈਕਟ੍ਰਿਕ ਵਾਹਨ ਬੈਟਰੀ ਪਲਾਂਟ ਬਣਾਏਗੀ। ਇਹ ਯੋਜਨਾ ਜਨਤਕ ਫੰਡਾਂ ਵਿੱਚ $5 ਬਿਲੀਅਨ ਤੱਕ ਦੇ ਨਾਲ ਆਉਂਦੀ ਹੈ। ਈਬੀ ਨੇ ਕਿਹਾ ਕਿ ਆਬਾਦੀ ਵਾਧੇ ਦੀ ਲੋੜ ਹੈ, ਪਰ ਇਹ ਬੁਨਿਆਦੀ ਢਾਂਚੇ, ਰਿਹਾਇਸ਼ ਤੇ ਆਰਥਿਕ ਵਿਕਾਸ ਦੇ ਮੌਕਿਆਂ ਤੇ ਵੀ ਕਾਫੀ ਦਬਾਅ ਪਾਉਂਦਾ ਹੈ। ਉਹਨਾਂ ਕਿਹਾ ਕਿ ਇਹ ਜ਼ਰੂਰੀ ਨਹੀਂ ਕਿ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਡਾਲਰਾਂ ਦੇ ਹਿਸਾਬ ਨਾਲ, ਪ੍ਰਤੀ ਵਿਅਕਤੀ ਦੇ ਹਿਸਾਬ ਨਾਲ, GDP ਦੇ ਹਿਸਾਬ ਦੇ ਨਾਲ ਤੇ ਅਨੁਪਾਤ ਦੇ ਰੂਪ ਦੇ ਵਿੱਚ ਪੱਛਮੀ ਪ੍ਰਾਂਤਾਂ ਨੂੰ ਸੰਘੀ ਸਰਕਾਰ ਤੋਂ ਘੱਟ ਮਿਲਦਾ ਹੈ। ਉਹਨਾਂ ਕਿਹਾ ਕਿ ਅਸੀਂ ਸਿਰਫ ਇੰਨਾ ਚਾਹੁੰਦੇ ਹਾਂ ਕਿ BC ਨੂੰ ਤੇਜ਼ੀ ਨਾਲ ਵਧ ਰਹੀ ਆਬਾਦੀ ਦੇ ਹਿਸਾਬ ਨਾਲ ਆਟਵਾ ਤੋਂ ਉਚਿਤ ਹਿੱਸਾ ਮਿਲਣਾ ਜ਼ਰੂਰੀ ਹੈ, ਤਾਂ ਜੋ ਇੱਥੇ ਵਧੀਆ ਜੀਵਨ ਬਣਾਇਆ ਜਾ ਸਕੇ। ਈਬੀ ਨੇ ਕਿਹਾ ਹੈ ਕਿ ਪਿਛਲੇ ਸਾਲ BC ਵਿੱਚ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਦੁੱਗਣੀ ਹੋ ਗਈ ਹੈ ਤੇ ਇਸ ਸਾਲ ਲਗਭਗ ਦੁੱਗਣਾ ਹੋਣ ਦੀ ਰਾਹ ਤੇ ਹੈ। ਉਹਨਾਂ ਦਾ ਦਫ਼ਤਰ Immigration, ਰਿਫਿਊਜ਼ੀਜ਼ ਤੇ ਸਿਟੀਜ਼ਨਸ਼ਿਪ ਕੈਨੇਡਾ ਦੁਆਰਾ ਪ੍ਰਕਾਸ਼ਿਤ ਅੰਕੜਿਆਂ ਵੱਲ ਇਸ਼ਾਰਾ ਕਰਦਾ ਹੈ, ਜੋ ਦਰਸਾਉਂਦੇ ਨੇ ਕਿ BC ਵਿੱਚ 3,08,090 ਪਨਾਹ ਦੇ ਦਾਅਵੇਦਾਰਾਂ ਤੇ ਕਾਰਵਾਈ ਕੀਤੀ ਗਈ ਸੀ 2022 ਦੇ ਵਿੱਚ। 2023 ਦੇ ਵਿੱਚ ਇਹ ਵੱਧ ਕੇ 7685 ਹੋ ਗਈ। ਕਿਊਬਿਕ ਲਈ ਇਹ ਗਿਣਤੀ 2022 ਦੇ ਵਿੱਚ 58,800 ਤੋਂ 2023 ਦੇ ਵਿੱਚ 65,425 ਹੋ ਗਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।